Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਗੋਲਡਨ ਫੋਰੈਸਟ ਦੀ ਜ਼ਮੀਨ ਦੀ। ਉਹ ਜ਼ਮੀਨ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨਾਲ ਸਿਆਲ ਬ੍ਰਦਰਜ਼ ਨੇ ਖਰੀਦੀ ਸੀ। ਉਸ ਜ਼ਮੀਨ ਤੇ ਕਾਫੀ ਵਿਵਾਦ ਹੈ ਤੇ ਜਿਹੜਾ ਲੋਕਾਂ ਦਾ ਪੈਸਾ ਹਜੇ ਵੀ ਲੋਕਾਂ ਨੂੰ ਨਹੀਂ ਮਿਲਿਆ। ਇਹ ਜ਼ਮੀਨ ਹੈ ਸਰਕਾਰ ਦੇ ਅਧਿਕਾਰ ਖੇਤਰ ਦੇ ਵਿੱਚ, ਪਰ ਇਸ ਜ਼ਮੀਨ ਤੇ ਨਜਾਇਜ਼ ਕਬਜ਼ੇ ਹੋ ਰਹੇ ਨੇ। ਇਹਨਾਂ ਕਬਜ਼ਿਆਂ ਬਾਰੇ ਨਾ ਪੁਲਿਸ ਪ੍ਰਸ਼ਾਸਨ ਗੰਭੀਰ ਹੈ ਤੇ ਨਾ ਹੀ ਕੁਝ ਜੱਜ ਨੇ ਉਹ ਇਸ ਪਾਸੇ ਸਹੀ ਧਿਆਨ ਦੇ ਰਹੇ ਨੇ, ਜਿਸ ਕਾਰਨ ਕੁਝ ਜੱਜਾਂ ਦੀ ਸੁਪਰੀਮ ਕੋਰਟ ਦੇ ਵਿੱਚ ਸ਼ਿਕਾਇਤ ਵੀ ਹੋਈ ਹੈ। ਮੇਰੇ ਨਾਲ ਨੇ ਸ਼ਿਕਾਇਤਕਰਤਾ ਸਤਨਾਮ ਸਿੰਘ ਦਾਊ, ਜਿਨ੍ਹਾਂ ਨੇ ਇਹ ਮਾਮਲਾ ਕਈ ਵਾਰ ਉਠਾਇਆ ਤੇ ਸਰਕਾਰ ਦੇ ਧਿਆਨ ਵਿੱਚ ਲਿਆਂਦਾ ਹੈ। ਸਰਕਾਰ ਨੇ ਇੱਕ ਵਾਰੀ ਪੂਰੀ ਸਖਤੀ ਕਰ ਦਿੱਤੀ ਸੀ, ਕਬਜ਼ਾਕਾਰੀਆਂ ਨੂੰ ਭਜਾ ਦਿੱਤਾ ਸੀ, ਪਰ ਅੰਦਰ ਖਾਤੇ ਮਿਲੀ ਭੁਗਤ ਫੇਰ ਹੋ ਜਾਂਦੀ ਹੈ ਤੇ ਕਬਜ਼ਾ ਬਰਕਰਾਰ ਹੈ। ਗੱਲ ਕਰਦੇ ਹਾਂ ਸਾਰੇ ਮਾਮਲੇ ਬਾਰੇ।
ਜੀ
ਸਤਨਾਮ ਜੀ, ਤੁਹਾਨੂੰ ਜੱਜਾਂ ਦੀ ਜਿਹੜੀ ਸ਼ਿਕਾਇਤ ਕਿਉਂ ਕਰਨੀ ਪਈ?
ਜੀ
ਇਹ ਪਹਿਲੀ ਵਾਰ ਸ਼ਾਇਦ ਹੋਇਆ ਹੋਵੇਗਾ ਕਿ ਕਿਸੇ ਆਮ ਬੰਦੇ ਨੇ ਸਿੱਧੀ ਸੁਪਰੀਮ ਕੋਰਟ ਨੂੰ ਸ਼ਿਕਾਇਤ ਕਰਤੀ।
ਜੀ ਅ, ਦੇਖੋ, ਰਿਟਾਇਰਡ ਜੱਜ ਹੈ ਜਸਟਿਸ ਗਰੇਵਾਲ, ਜਿਹੜੇ ਹਾਈ ਕੋਰਟ ਦੇ ਜੱਜ ਰਹੇ ਹੈ, ਅ, ਤੇ ਦੋ ਉਹਨਾਂ ਸੈਸ਼ਨ ਜੱਜ ਹੈ। ਇੱਕ ਕਸਟੋਡੀਅਨ ਕਮੇਟੀ ਬਣਾਈ ਹੈ ਸੁਪਰੀਮ ਕੋਰਟ ਨੇ।
ਇਹ ਤਿੰਨੇ ਉਹ ਰਿਟਾਇਰੀ ਨੇ?
ਹਾਂਜੀ ਹਾਂਜੀ, ਰਿਟਾਇਰ ਹੈ।
ਓਕੇ।
ਤਿੰਨਾਂ ਦੀ ਸੁਪਰੀਮ ਕੋਰਟ ਨੇ ਕਸਟੋਡੀਅਨ ਕਮੇਟੀ ਬਣਾਈ ਵੀ ਤੁਸੀਂ ਇਹ ਜ਼ਮੀਨ ਦੀ ਰਖਵਾਲੀ ਕਰਨੀ ਹੈ, ਦੇਖਭਾਲ ਕਰਨੀ ਹੈ, ਇਹਦੀ ਆਮਦਨ ਦਾ, ਇਹਦੇ ਕੁਦਰਤੀ ਸਾਧਨਾਂ ਦਾ ਦੇਖਭਾਲ ਤੁਸੀਂ ਕਰਨੀ ਹੈ।
ਹੂੰ
ਦੂਜਾ, ਇਹ ਜ਼ਮੀਨ ਜਿਹੜੀ ਲੈਂਡ ਸੀਲਿੰਗ ਐਕਟ ਦੇ ਅਧੀਨ ਹੈ ਕਿ ਇੱਕ ਬੰਦਾ ਕਿੰਨੀ ਜ਼ਮੀਨ ਰੱਖ ਸਕਦਾ, ਇਹ ਪਿਛਲੀਆਂ ਸਰਕਾਰਾਂ ਸਮੇਂ ਪੰਜਾਬ ਸਰਕਾਰ ਦੀ ਮਾਲਕੀ ਬਣ ਗਈ ਹੈ। ਰੈਵਨਿਊ ਰਿਕਾਰਡ 'ਚ ਮਾਲਕ ਪੰਜਾਬ ਸਰਕਾਰ ਹੈ।
ਓਕੇ।
ਤੇ ਉਹਦੀ ਫਿਰ ਮੇਰੇ ਵੱਲੋਂ ਇਹ ਵੀ ਸ਼ਿਕਾਇਤ ਹੋਈ ਸੀ ਕਿ ਹੈ ਤਾਂ ਬਹੁਤ ਜ਼ਿਆਦਾ ਜ਼ਮੀਨ ਹੈ ਪੰਜਾਬ 'ਚ, ਮੈਨੂੰ ਲੱਗਦਾ ਵੀ ਚਾ- ਮੈਨੂੰ ਜੋ ਸੂਤਰਾਂ ਤੋਂ ਪਤਾ ਲੱਗਾ ਚਾਰ ਹਜ਼ਾਰ ਏਕੜ ਤੋਂ ਵੱਧ ਹੈ।
ਹੂੰ
ਪਰ ਮੇਰੇ ਕੋਲ ਜਿਹੜਾ ਧਿਆਨ ਸੀਗਾ ਉਹ ਡੇਰਾਬੱਸੀ ਹਲਕੇ ਦੇ ਜੀਰਕਪੁਰ ਤੋਂ ਲੈ ਕੇ ਅੰਬਾਲਾ ਤੱਕ ਉਨੱਤੀ ਪਿੰਡਾਂ 'ਚ ਲਗਭਗ ਬਾਈ ਸੌ ਏਕੜ ਜ਼ਮੀਨ ਸੀ।
ਓਕੇ।
ਸਰਕਾਰੀ ਰਿਕਾਰਡ ਜੋ ਮੈਨੂੰ ਬਾਅਦ 'ਚ ਪਤਾ ਲੱਗਿਆ ਉਹ ਅਠਾਰਾਂ ਸੌ ਪੈਂਹਠ ਏਕੜ ਕਹਿ ਰਹੇ ਆ। ਮੇਰੇ ਵੱਲੋਂ ਸ਼ਿਕਾਇਤ ਇਹ ਸੀ ਕਿ ਜਦੋਂ ਬਾਈ ਸੌ ਕਿੱਲੇ ਜ਼ਮੀਨ ਪੰਜਾਬ ਸਰਕਾਰ ਦੀ ਹੈ, ਉਹ ਜ਼ਮੀਨ ਦੇ ਵਿੱਚ ਮਾਈਨਿੰਗ ਹੋ ਰਹੀ ਹੈ ਧੜਾ ਧੜਾ ਪਿਛਲੇ ਵੀਹ ਵੀਹ ਸਾਲ ਤੋਂ।
ਹੂੰ
ਉਹ ਮਾਈਨਿੰਗ ਜਿਹੜੀ ਜੀਰਕਪੁਰ, ਡੇਰਾਬੱਸੀ, ਮੋਹਾਲੀ 'ਚ ਰੇਤਾ ਬਜਰੀ ਆ, ਉੱਥੋਂ ਦੀ ਮਾਈਨਿੰਗ ਦਾ ਤੀਹ ਤੀਹ ਫੁੱਟ ਦੇ ਟੋਏ ਪੈ ਗਏ ਬਹੁਤ ਸਾਰੀ ਜ਼ਮੀਨ 'ਚ। ਉੱਥੇ ਜਿਹੜਾ ਜੰਗਲ ਸੀਗਾ ਕਿ ਗੋਲਡਨ ਫੋਰੈਸਟ ਬਣੀ ਹੈ ਤਾਂ ਅਸੀਂ ਪੌਦੇ ਲਗਾਵਾਂਗੇ, ਪੌਦੇ ਵੱਡੇ ਹੋਣਗੇ, ਦਰਖਤ ਹੋਣਗੇ, ਦਰਖਤਾਂ ਨੂੰ ਵੇਚਾਂਗੇ ਤੇ ਕਮਾਈ ਲੋਕਾਂ ਨੂੰ ਵੰਡਾਂਗੇ। ਉਹ ਦਰਖਤਾਂ ਦਾ ਜਿਹੜਾ ਜੰਗਲ ਸੀ ਉਹਨੂੰ ਵੱਢ ਕੇ ਵੇਚਿਆ ਜਾ ਰਿਹਾ।
ਉਹ ਲੋਕ ਆਪਣੇ ਲੈਵਲ ਤੇ ਵੇਚ ਰਹੇ ਨੇ, ਮਾਫੀਆ ਬਣ ਗਏ।
ਤੀਜਾ, ਹਾਂਜੀ, ਮਾਫੀਆ ਬਣ ਗਿਆ।
ਓਕੇ।
ਤੀਜਾ, ਜਿਹੜੇ ਰਸੂਖਦਾਰ ਹੈ ਰਾਜਨੀਤਿਕ ਪਾਰਟੀਆਂ ਦੇ ਜਾਂ ਪਿੰਡ ਦੇ ਜਿਹੜੇ ਰਸੂਖਦਾਰ ਲੋਕ ਹੈ, ਉਹਨਾਂ ਨੇ ਉਸ ਜ਼ਮੀਨ ਤੇ ਕਬਜ਼ਾ ਕਰ ਲਿਆ। ਕਬਜ਼ਾ ਕਰਕੇ ਜਿੱਦਾਂ ਪੰਜਾਬ 'ਚ ਰਿਵਾਜ ਹੈ ਠੇਕੇ ਤੇ ਖੇਤੀ ਕਰਵਾਉਣ ਦਾ, ਕਿ ਲੋੜਵੰਦ ਕਿਸਾਨ ਨੂੰ ਠੇਕੇ ਦੇ ਦਿਓ, ਕੋ ਵੀਹ ਪੰਜਾਹ ਲੱਖ ਰੁਪਏ ਲੱਖ ਰੁਪਇਆ ਇੱਕ ਏਕੜ ਦਾ ਲੈ ਲਓ, ਉਸ ਤਰੀਕੇ ਨਾਲ ਲੋਕਾਂ ਨੇ ਕਿਸੇ ਨੇ ਸੌ ਏਕੜ, ਕਿਸੇ ਨੇ ਡੇਢ ਸੌ ਏਕੜ ਜ਼ਮੀਨ ਕਬਜ਼ਾ ਕੀਤੀ ਹੋਈ ਹੈ ਤੇ ਅੱਗੇ ਲੋੜਵੰਦਾਂ ਨੂੰ ਠੇਕੇ ਦਿੱਤੀ ਹੋਈ ਹੈ ਜ਼ਮੀਨ ਦੇ ਮਾਲਕ ਬਣ ਗਏ।
ਤੇ ਜਿਹੜੇ ਮੈਨੂੰ ਲੱਗਦਾ ਸਿਆਸੀ ਪਹੁੰਚ ਵਾਲੇ ਲੋਕ ਨੇ ਉਹ ਇਹ ਕਰ ਰਹੇ ਨੇ, ਤੇ ਹੋ ਸਕਦਾ ਹਿੱਸਾ ਪੱਤੀ ਸਿਆਸੀ ਲੀਡਰਾਂ ਨੂੰ ਜਾਂਦੀ ਹੋਵੇ।
ਸਾਰੇ ਸਿਆਸੀ ਸਾਰੇ ਸਿਆਸੀ ਬਣ। ਔਰ ਆ ਜਿਹੜੀ ਪਿਛਲੇ ਵੀਹਾਂ ਸਾਲਾਂ ਤੋਂ ਹੋ ਰਹੀ ਹੈ, ਇਹ ਸਾਰੇ ਪੈਸੇ ਵੰਡੇ ਜਾ ਰਹੇ ਹੈ।
ਓਕੇ।
ਜਿੰਨੇ ਵੀ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਹੈ, ਜਿੰਨੇ ਵੀ ਜ਼ਿਲ੍ਹੇ ਦੇ ਤਹਿਸੀਲਦਾਰ ਹੈ, ਜਿੰਨੇ ਵੀ ਉਹਦੇ ਪਟਵਾਰੀ ਹੈ, ਕੰਨਗੋ ਹੈ। ਤੇ ਮੈਂ ਤਾਂ ਹੁਣ ਸ਼ੱਕ ਦੇ ਵਿੱਚ ਇਹ ਲਿਖਿਆ ਜੱਜਾਂ ਖਿਲਾਫ ਕਿ ਲੋਕ ਰੌਲਾ ਪਾ ਰਹੇ ਵੀ ਜੱਜਾਂ ਨੂੰ ਵੀ ਅਸੀਂ ਹਿੱਸਾ ਦਿੰਦੇ ਹਾਂ, ਜਿਹੜੀ ਕਸਟੋਡੀਅਨ ਕਮੇਟੀ ਹੈ।
ਓਕੇ।
ਇਹ ਮੈਂ ਆਪਣੀ ਸ਼ਿਕਾਇਤ ਦਾ ਹਿੱਸਾ ਬਣਾਇਆ।
ਤੇ ਉਹ ਕਮੇਟੀ ਬਣਾਈ ਸੀ ਸੁਪਰੀਮ ਕੋਰਟ ਨੇ।
ਹਾਂ, ਹੁਣ ਹੋਇਆ ਕਿ ਜਦੋਂ ਫਿਰ ਕਸ- ਅਹ ਪੰਜਾਬ ਸਰਕਾਰ ਦੇ ਨਾਮ ਚੜ੍ਹ ਗਈ, ਤਾਂ ਮੇਰੇ ਵੱਲੋਂ ਸ਼ਿਕਾਇਤ ਸੀ ਕਿ ਸਰਕਾਰ ਖੁਦ ਕਬਜ਼ੇ ਲੈ ਕੇ ਲੋੜਵੰਦ ਕਿਸਾਨਾਂ ਨੂੰ ਖੁਦ ਠੇਕੇ ਦੇ ਕੇ ਉੱਥੋਂ ਖੇਤੀ ਕਰਾਏ ਤੇ ਖੇਤੀ ਦੀ ਆਮਦਨ ਖਜ਼ਾਨੇ 'ਚ ਆਏ।
ਹੂੰ
ਤੇ ਮੇਰੀ ਸ਼ਿਕਾਇਤ ਨੂੰ ਸਹੀ ਮੰਨਿਆ ਐਫ ਸੀ ਆਰ ਨੇ, ਪੰਜਾਬ ਸਰਕਾਰ ਨੇ ਡਿਪਟੀ ਕਮਿਸ਼ਨਰ ਮੋਹਾਲੀ ਨੂੰ ਹੁਕਮ ਕਰ ਦਿੱਤੇ ਕਿ ਜ਼ਮੀਨ ਤੁਸੀਂ ਕਬਜ਼ੇ 'ਚ ਲੈ ਲਓ। ਤਾਂ ਜਦੋਂ ਆਰਡਰਾਂ ਤੋਂ ਬਾਅਦ ਫਿਰ ਅਸੀਂ ਰੌਲਾ ਪਾਇਆ, ਤਾਂ ਡਿਪਟੀ ਕਮਿਸ਼ਨਰ ਮੋਹਾਲੀ ਨੇ ਇੱਕ ਜਾਲੀ ਝੂਠਾ ਪ੍ਰੈਸ ਨੋਟ ਜਾਰੀ ਕਰਤਾ ਕਿ ਅਸੀਂ ਜ਼ਮੀਨ ਕਬਜ਼ੇ 'ਚ ਲੈਣੀ ਸ਼ੁਰੂ ਕਰਤੀ ਆ, ਡੇਢ ਦੋ ਸੌ ਏਕੜ ਜ਼ਮੀਨ ਲੈ ਵੀ ਲਈ ਹੈ ਕਬਜ਼ੇ 'ਚ।
ਹੂੰ
ਤੇ ਮੇਰੇ ਵੱਲੋਂ ਫਿਰ ਨਾਲ ਕਿਹਾ ਗਿਆ ਕਿ ਇਹ ਝੂਠ ਹੈਗਾ ਡੀਸੀ ਸਾਹਿਬ ਤੁਹਾਡੀ, ਹਾਂ ਹਾਂ ਵੀ ਜ਼ਮੀਨ ਝੂਠੀ ਹੈ ਤੁਹਾਡੀ ਗੱਲ।
ਤੁਸੀਂ ਉਹ ਜ਼ਮੀਨ ਤੇ ਜਾ ਕੇ ਰੌਲਾ ਪਾਇਆ ਫਿਰ। ਹੂੰ
ਜਿਹੜੀ ਜ਼ਮੀਨ ਤੁਸੀਂ ਡੇਢ ਸੌ ਏਕੜ ਦਿਖਾ ਰਹੇ ਹੋ ਅਲੱਗ-ਅਲੱਗ ਪਿੰਡਾਂ 'ਚ, ਉਹ ਹੈ ਜਿੱਥੇ ਤੀਹ ਤੀਹ ਫੁੱਟ ਟੋਏ ਹੈ ਤੇ ਕਿਸੇ ਦਾ ਕਬਜ਼ਾ ਨਹੀਂ ਹੈ, ਮਾਈਨਿੰਗ ਕਰਨ ਵਾਲੇ ਟੋਏ ਪਾਤੇ, ਤੁਸੀਂ ਜ਼ਮੀਨ ਕਬਜ਼ੇ 'ਚ ਨਹੀਂ ਲਈ।
ਹੂੰ
ਫਿਰ ਅਸੀਂ ਆਪਣੀ ਟੀਮ ਲੈ ਕੇ, ਹਾਂ, ਫਿਰ ਮੈਂ ਡਿਪਟੀ ਕਮਿਸ਼ਨਰ ਮੋਹਾਲੀ ਖਿਲਾਫ ਇੱਕ ਸ਼ਿਕਾਇਤ ਕੀਤੀ, ਝੂਠੀ ਝੂਠੀ ਸੱਚੀ ਸ਼ਿਕਾਇਤ ਕੀਤੀ ਕਿ ਡਿਪਟੀ ਕਮਿਸ਼ਨਰ ਮੋਹਾਲੀ ਤੇ ਚੋਰੀ ਦਾ ਪਰਚਾ ਦਰਜ ਕੀਤਾ ਜਾਵੇ, ਕਿ ਨਾਲ ਉਹਦੀ ਬਦਲੀ ਕੀਤੀ ਜਾਵੇ।
ਹੂੰ
ਉਦੋਂ ਆਸ਼ਿਕ ਜੈਨ ਸੀ। ਕਿਉਂ ਕਿ ਜਦੋਂ ਐਫ ਸੀ ਆਰ ਨੇ ਚਿੱਠੀ ਲਿਖ ਦਿੱਤੀ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਦਾ ਡੀ ਸੀ ਹੈੱਡ ਹੈ, ਤਾਂ ਜਦੋਂ ਚਿੱਠੀ ਲਿਖੀ ਅਸੀਂ ਰੌਲਾ ਪਾ ਰਹੇ ਵੀ ਕਬਜ਼ਾ ਲਓ, ਉੱਥੇ ਰਾਤੋਂ ਰਾਤ ਸੈਂਕੜਿਆਂ ਦੀ ਗਿਣਤੀ ਦਰਖਤ ਵੱਢ ਕੇ ਚੋਰੀ ਹੋ ਕੇ ਲੱਕੜ ਵੇਚ ਦਿੱਤੀ ਗਈ।
ਓਕੇ।
ਕੌਣ ਲੈ ਗਿਆ, ਕਿਵੇਂ ਲੈ ਗਿਆ, ਕੋਈ ਪਤਾ ਨਹੀਂ। ਜਦੋਂ ਪੰਜਾਬ ਸਰਕਾਰ ਨੇ ਡਿਪਟੀ ਕਮਿਸ਼ਨਰ ਮੋਹਾਲੀ ਨੂੰ ਹੁਕਮ ਕੀਤਾ ਕਿ ਕਬਜ਼ਾ ਲੈ ਲੈ, ਤਾਂ ਰਖਵਾਲੀ ਡਿਪਟੀ ਕਮਿਸ਼ਨਰ ਮੋਹਾਲੀ ਨੇ ਕਰਨੀ ਹੈ। ਫਿਰ ਮੈਂ ਤਾਂ ਇਹ ਦੋਸ਼ ਲਾਇਆ ਵੀ ਚੋਰੀ ਦੇ ਵਿੱਚ ਹਿੱਸਾ ਡਿਪਟੀ ਕਮਿਸ਼ਨਰ ਮੋਹਾਲੀ ਦਾ ਹੈ।
ਤੇ ਡੀਸੀ ਨੇ ਸਰੇਆਮ ਗੁੰਮਰਾਹ ਕਰਤਾ ਸਰਕਾਰ ਨੂੰ।
ਹਾਂ, ਫਿਰ ਮੈਂ ਚੋਰੀ ਦੀ ਸ਼ਿਕਾਇਤ ਕੀਤੀ, ਸ਼ਿਕਾਇਤ ਹਾਲੇ ਵੀ ਪੈਂਡਿੰਗ ਹੈ। ਹੁਣ ਮੈਨੂੰ ਨਹੀਂ ਪਤਾ ਮੇਰੀ ਸ਼ਿਕਾਇਤ ਹੈ ਜਾਂ ਵੈਸੇ ਉਹ ਡਿਪਟੀ ਕਮਿਸ਼ਨਰ ਦੀ ਬਦਲੀ ਵੀ ਹੋਈ। ਮੈਂ ਲਿਖਿਆ ਵੀ ਸਾਰੇ ਸਟਾਫ ਦੀ ਬਦਲੀ ਕਰੋ ਤੇ ਚੋਰੀ ਦਾ ਪਰਚਾ ਦਰਜ ਕਰੋ।
ਓਕੇ।
ਇੱਕ ਤਾਂ ਇਹ ਗੱਲ ਸੀ। ਦੂਜਾ ਜੀ ਜੱਜਾਂ ਨੇ, ਹਾਂ, ਹੁਣ ਹੁਣ ਮਾਨਯੋਗ ਸੁਪਰੀਮ ਕੋਰਟ ਨੇ ਪੂਰੇ ਦੇਸ਼ ਦੇ ਵਿੱਚ ਜਿਹੜੀ ਗੋਲਡਨ ਫੋਰੈਸਟ ਦੀ ਹਜ਼ਾਰਾਂ ਏਕੜ ਜ਼ਮੀਨ ਆ, ਉਹਦੀ ਕਸਟੋਡੀਅਨ ਕਮੇਟੀ ਬਣਾਈ, ਤਿੰਨ ਜੱਜ ਲਗਾਏ ਜੀ ਮਿਸਟਰ ਗਰੇਵਾਲ ਦੀ ਪ੍ਰਧਾਨਗੀ 'ਚ, ਹਾਈ ਕੋਰਟ ਦੇ ਹਾਈ ਕੋਰਟ ਦੇ ਜੱਜ ਹੈ।
ਤੇ ਇੱਕ ਇਹ ਵੀ ਦੱਸ ਦਿਓ ਨਾਲ ਦੀ ਨਾਲ, ਜਿਹੜੇ ਜੱਜਾਂ ਨੇ ਆਪਣਾ ਕਮੇਟੀ ਨੇ ਕੰਮ ਕਰਨਾ ਸੀ, ਉਹਨਾਂ ਨੇ ਸਹੀ ਭੂਮਿਕਾ ਨਹੀਂ ਨਿਭਾਈ? ਕਿੰਨਾ ਕੁ ਟਾਈਮ ਤੋਂ ਬਣਾਈ ਆ ਉਹ
ਇਹ ਪੰਦਰਾਂ ਕੁ ਸਾਲ ਤੋਂ ਮੇਰੇ ਖਿਆਲ ਹੋ ਗਏ, ਲਗਭਗ ਪੰਦਰਾਂ ਸਾਲ।
ਨਹੀਂ ਕਮੇਟੀ ਬਣੀ ਨੂੰ?
ਹਾਂਜੀ, ਚੰਡੀਗੜ੍ਹ ਦੇ ਵਿੱਚ ਉਹਨਾਂ ਦਾ ਦਫ਼ਤਰ ਹੈ, ਮੈਂ ਜਾ ਕੇ ਆਇਆ।
ਓਕੇ।
ਅਸੀਂ ਆਪਣੀ ਟੀਮ ਲੈ ਕੇ ਜਿਹੜੇ ਲੋਕ ਹੈ ਇਲਾਕੇ ਦੇ ਕੁਝ ਨੁਮਾਇੰਦੇ ਲੈ ਕੇ ਗਏ। ਮੈਂ ਜੱਜ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਜੱਜ ਸਾਹਿਬ ਕੀ ਕਰ ਰਹੇ ਤੁਸੀਂ? ਆਮ ਬੰਦੇ ਦੀ ਤਰ੍ਹਾਂ ਮੈਂ ਕਿਹਾ ਸਰ ਇੱਥੇ ਕਬਜ਼ੇ ਹੋ ਰਹੇ ਹੈ, ਇੱਥੇ ਮਾਈਨਿੰਗ ਹੋ ਰਹੀ ਹੈ, ਇੱਥੇ ਫਸਲ ਬੀਜੀ ਜਾ ਰਹੀ ਹੈ, ਇੱਥੇ ਦਰਖਤ ਚੋਰੀ ਹੋ ਰਹੇ ਹੈ, ਤੁਸੀਂ ਕੀ ਕਰ ਰਹੇ ਹੋ? ਵੀ ਕੁਝ ਕਰ ਰਹੇ ਹੋ ਜੀ? ਕਹਿੰਦਾ ਮੈਂ ਕੀ ਕਰ ਸਕਦਾ।
ਹੂੰ
ਮੈਂ ਕਿਹਾ ਜੱਜ ਸਾਹਿਬ ਤੁਸੀਂ ਕਰਨਾ। ਉਹਨਾਂ ਦਾ ਸ਼ਬਦ ਸੀ, ਕਹਿੰਦਾ ਮੈਂ ਕੋਈ ਪੁਲਿਸ ਹੈ, ਮੈਂ ਕੋਈ ਫੌਜ ਹੈ, ਮੈਂ ਕੋਈ ਸਰਕਾਰ ਹੈ, ਮੈਂ ਕੁਝ ਨਹੀਂ ਕਰ ਸਕਦਾ।
ਹੂੰ ਅੱਛਾ।
ਚਲੋ ਗੁੱਸੇ 'ਚ ਮੈਂ ਗੁੱਸੇ 'ਚ ਮੇਰੇ ਗੱਲ ਕਹਿ, ਮੈਂ ਕਿਹਾ ਸਰ ਇੰਨੀ ਤਨਖਾਹ ਤੁਸੀਂ ਕਿਉਂ ਲੈ ਰਹੇ ਹੋ, ਫਿਰ ਚਿੱਟਾ ਹਾਥੀ ਹੈ ਤੁਸੀਂ ਖਜ਼ਾਨੇ ਤੇ।
ਨਹੀਂ ਫਿਰ ਉਹ ਤਨਖਾਹਾਂ ਕਾਹਤੋਂ ਲੈ ਰਹੇ ਨੇ? ਹੂੰ
ਮੈਂ ਗੱਲ ਕਹਿ ਬੈਠਾ ਤੇ ਮੀਡੀਆ 'ਚ ਵੀ ਗੱਲ ਕਹੀ ਮੈਂ।
ਅੱਛਾ। ਹੂੰ
ਤੇ ਚਲੋ ਬਾਅਦ ਵਿੱਚ ਉਹਦਾ ਅਸਰ ਵੀ ਹੋਇਆ ਥੋੜ੍ਹਾ ਜਿਹਾ, ਅਸੀਂ ਰੌਲਾ ਪਾਇਆ ਲੋਕਾਂ ਨੇ। ਤਾਂ ਪਿਛਲੀ ਫਸਲ ਦੇ ਵਿੱਚ ਫਿਰ ਅਸੀਂ ਜੱਜਾਂ ਕੋਲ ਗਏ ਵੀ ਚਲੋ ਜ਼ਿਲ੍ਹਾ ਪ੍ਰਸ਼ਾਸਨ ਨਾਲ ਤਾਲਮੇਲ ਕਰਕੇ ਜ਼ਮੀਨ ਕਬਜ਼ੇ 'ਚ ਲਓ। ਤਾਂ ਫਿਰ ਰੈਵਨਿਊ ਡਿਪਾਰਟਮੈਂਟ ਨੇ ਸਾਰੇ ਉਨੱਤੀ ਪਿੰਡਾਂ ਦੇ ਵਿੱਚ ਜਿਹੜੇ ਡੇਰਾਬੱਸੀ ਹਲਕੇ 'ਚ ਹੈ, ਇਹ ਲੱਭਿਆ ਜਿਹੜਾ ਉਹਨਾਂ ਕੋਲ ਪਹਿਲੇ ਹੀ ਸੀ, ਰਿਪੋਰਟਾਂ ਦਿੱਤੀਆਂ ਕਿ ਹਾਂਜੀ ਕਿਸ ਪਿੰਡ 'ਚ ਕਿਹੜੇ ਬੰਦੇ ਦਾ ਕਿੰਨੀ ਜ਼ਮੀਨ ਤੇ ਕਬਜ਼ਾ ਹੈ।
ਅੱਛਾ।
ਇਹਦਾ ਮਤਲਬ ਕਿਸ ਪਿੰਡ 'ਚ ਕਿਹੜੇ ਜ਼ਮੀਨ ਤੇ ਕਿੰਨੇ ਬੰਦੇ ਦਾ ਕਬਜ਼ਾ ਹੈ, ਇਹ ਰਿਪੋਰਟ ਜਦੋਂ ਰੈਵਨਿਊ ਡਿਪਾਰਟਮੈਂਟ ਨੂੰ ਹੈਗੀ ਹੈ, ਸਾਰਿਆਂ ਤੋਂ ਹਿੱਸਾ ਪੱਤੀ ਇਕੱਠਾ ਕਰਦੇ ਸੀ ਇਹ।
ਹੂੰ।
ਜਦੋਂ ਪ੍ਰੈਸ਼ਰ ਪਿਆ ਤਾਂ ਰਿਪੋਰਟ ਦੇ ਦਿੱਤੀ, ਤਾਂ ਫਿਰ ਇੱਧਰੋਂ ਆਰਡਰ ਵੀ ਸੀਗੇ ਜ਼ਮੀਨ ਕਬਜ਼ੇ ਲਓ। ਜ਼ਿਲ੍ਹਾ ਪ੍ਰਸ਼ਾਸਨ ਸਖਤ ਹੋ ਗਿਆ, ਐਸ ਡੀ ਐਮ ਜਿਹੜੇ ਡੇਰਾਬੱਸੀ ਜੀ ਉਹਨਾਂ ਦਾ ਧੰਨਵਾਦ ਕਰਦਾ, ਉਹਨੇ ਪੂਰੀ ਮਸ਼ੀਨਰੀ ਲਈ ਖੜ੍ਹ ਗਏ। ਤੇ ਇੱਧਰੋਂ ਕਿਸਾਨ ਜਥੇਬੰਦੀਆਂ ਜਾਂ ਹੋਰ ਝੂਠੇ ਨੇਤਾ ਇਕੱਠੇ ਹੋ ਗਏ।
ਝੂਠੇ ਨਾ ਬੋਲਿਆ ਕਰੋ ਵਾਰ ਵਾਰ।
ਝੂਠੇ ਨੇਤਾ ਨੇਤਾ ਝੂਠੇ ਹੀ ਆ ਉਹ ਜਿਹੜੇ ਜਿਹੜੇ ਬਣ ਗਏ ਮੈਂ ਕਿਸਾਨ ਲੀਡਰ ਹਾਂ ਜੀ, ਵੀ ਆਹ ਕਿਸਾਨ ਦੀ ਫਸਲ ਨਹੀਂ ਵੱਢਣੀ।
ਅੱਛਾ, ਦੂਜੇ।
ਮੈਂ ਕਿਹਾ ਵੀ ਹਾਂ ਵੀ ਹਾਂ ਕਬਜ਼ਾ ਕਰਦੇ ਵੱਖ ਜਾ ਕੇ।
ਅੱਛਾ, ਉਹਨਾਂ ਦੇ ਪੱਖ 'ਚ ਆ ਗਏ ਕਬਜ਼ਾਕਾਰੀਆਂ ਦੇ।
ਚਲੋ ਫਿਰ ਪ੍ਰਸ਼ਾਸਨ ਨੇ ਸਮਝੌਤਾ ਕੀਤਾ ਵੀ ਜਿਹੜੀ ਫਸਲ ਹੈ ਵੱਢ ਲਓ, ਇਹ ਫਸਲ ਦੇ ਵੱਢਣ ਦਾ ਜਿਹੜਾ ਮੁਆਵਜ਼ਾ ਹੈ, ਠੇਕਾ ਹੈ, ਉਹ ਬਾਰਾਂ ਹਜ਼ਾਰ ਏਕੜ ਦਾ ਦੇ ਦਿਓ ਤੇ ਨਾਲ ਕੁਝ ਵੀ ਨਹੀਂ।
ਓਕੇ। ਬਾਰਾਂ ਹਜ਼ਾਰ ਤਾਂ ਕੁਛ ਵੀ ਨਹੀਂ, ਠੇਕਾ ਤਾਂ ਵੈਸੇ ਹੀ ਸੱਤਰ ਅੱਸੀ ਹਜ਼ਾਰ ਨੂੰ।
ਚਲੋ ਪਰ ਪਰ ਹੋਇਆ ਤਾਂ ਕਿੰਨਾ, ਬਾਰਾਂ ਪੰਦਰਾਂ ਸਾਲ ਚ ਪਹਿਲੀ ਵਾਰ ਹੋਇਆ ਨਾ ਸਾਡੇ ਕਰਕੇ, ਪਹਿਲਾਂ ਤਾਂ ਕਦੇ ਨਹੀਂ ਲਿਆ।
ਓਕੇ।
ਜੇ ਬਾਰਾਂ ਹਜ਼ਾਰ ਰੁਪਇਆ ਦੋ ਹਜ਼ਾਰ ਏਕੜ ਨਾਲ ਗੁਣਾ ਕਰ ਦਈਏ, ਉਹ ਤਾਂ ਫਿਰ ਹਰ ਸਾਲ ਖਾਇਆ ਜਾ ਰਿਹਾ ਸੀ ਜਿਹੜਾ ਸਰਕਾਰ ਦੇ ਖਾਤੇ ਜਾਣਾ ਸੀ।
ਹੂੰ। ਚਲੋ ਕੁਛ ਤਾਂ ਆਉਣ ਲੱਗਿਆ ਖਜ਼ਾਨੇ।
ਜੇ ਕਸਟੋਡੀਅਨ ਕਮੇਟੀ ਦੇ ਖਾਤੇ ਜਾਣਾ ਸੀ, ਲੋਕਾਂ ਨਾਲ ਧੋਖਾ ਹੈ। ਤੇ ਉਹ ਹੋ ਗਿਆ ਨਾਲ ਲਿਖਤਾ ਸਮਝੌਤਾ ਹੋ ਗਿਆ ਕਿ ਤੁਸੀਂ ਇਸ ਡੇਟ ਤੱਕ ਜ਼ਮੀਨ ਖਾਲੀ ਕਰ ਦੋਗੇ।
ਤੇ ਇਹ ਵੀ ਦੱਸੋ ਕਿ ਜਿਹੜੇ ਗੋਲਡਨ ਫੋਰੈਸਟ ਦੇ ਖਪਤਕਾਰ ਸੀ, ਜਿਨ੍ਹਾਂ ਨੇ ਪੈਸਾ ਲਾਇਆ ਸੀ, ਉਹਨਾਂ ਦੀ ਹਾਲਤ ਕਹੀ ਜੀ?
ਹੂੰ
ਉਹਨਾਂ ਨੂੰ ਜਿਨ੍ਹਾਂ ਦਾ ਪੈਸਾ ਮਰ ਗਿਆ, ਉਹਨਾਂ ਨੂੰ ਮਿਲਿਓ ਕਿਸੇ ਨੂੰ? ਕੋਈ ਤੁਹਾਡੇ ਕੋਲ ਪਹੁੰਚ ਕੀਤੀ ਕਿਸੇ ਨੇ?
ਨਹੀਂ, ਹੁਣ ਹੁਣ ਤੱਕ ਤਾਂ ਕੋਈ ਨਹੀਂ ਪਹੁੰਚਿਆ। ਉੱਦਾਂ ਆਪਾਂ ਸਾਰਾ ਕੁਝ ਜਾਣਦੇ ਕਿ ਲਗਾਤਾਰ ਆਪਾਂ ਮੀਡੀਆ 'ਚ ਦੇਖਦੇ ਹਾਂ, ਪੜ੍ਹਦੇ ਹਾਂ। ਉਦੋਂ ਕਿਸੇ ਨੇ ਵੀਹ ਹਜ਼ਾਰ ਲਾਇਆ ਸੀ, ਕਿਸੇ ਨੇ ਤੀਹ ਹਜ਼ਾਰ ਲਾਇਆ ਸੀ, ਲੋਕ ਤਾਂ ਹੋਈ ਗਏ ਵੀ ਹੁਣ ਸਾਨੂੰ ਮਿਲਣਾ ਨਹੀਂ।
ਹੂੰ।
ਤੇ ਕਈ ਵਾਰੀ ਇਸ਼ਤਿਹਾਰ ਵੀ ਛਪੇ ਆ ਵੀ ਜਿਹਦੀ ਲੋੜ ਹੈ ਕਸਟੋਡੀਅਨ ਕਮੇਟੀ ਦੋ।
ਨਹੀਂ, ਕਈਆਂ ਨੂੰ ਉਹਨਾਂ ਨੇ ਪਲਾਟ ਦੇਣੇ ਸੀ, ਫਲੈਟ ਦੇਣੇ ਸੀ, ਲਾਰੇ ਲਾਏ ਸੀ, ਉਹਨਾਂ ਦੀ ਤਾਂ ਫਿਰ ਖੂਨ ਪਸੀਨੇ ਦੀ ਕਮਾਈ ਇੱਦਾਂ ਹੀ ਗਈ ਨਾ।
ਉਹ ਗਈ ਉਹ ਗਈ ਸਾਡੀ ਲੜਾਈ ਤਾਂ ਹੀ ਹੈ,
ਹੂੰ। ਤੇ ਚਾਹੀਦਾ ਤਾਂ ਸੀ ਸਰਕਾਰ ਨੂੰ ਕਿ ਜਿਹੜੇ ਜਿਨ੍ਹਾਂ ਦਾ ਪੈਸਾ ਲੱਗਿਆ ਸੀ, ਇਹ ਜ਼ਮੀਨ ਵੇਚ ਕੇ ਇਹਦਾ ਕੋਈ ਪ੍ਰਬੰਧ ਕਰਕੇ ਉਹਨਾਂ ਨੂੰ ਪੈਸਾ ਮੋੜਨ।
ਉਹ ਉਹੀ ਚਾਹੀਦਾ। ਉਸੇ ਲਈ ਉਸੇ ਲਈ ਮਾਨਯੋਗ ਸੁਪਰੀਮ ਕੋਰਟ ਨੇ ਕਸਟੋਡੀਅਨ ਕਮੇਟੀ ਬਣਾਈ ਜਿੱਦਾਂ ਦੀ।
ਸਰਕਾਰ ਨੂੰ ਵੀ ਕੋਈ ਹੱਕ ਨਹੀਂ ਜ਼ਮੀਨ ਦਾ? ਕਮੇਟੀ ਨੇ ਕੁਝ ਨਹੀਂ ਕੀਤਾ ਫਿਰ।
ਕਸਟੋਡੀਅਨ ਕਮੇਟੀ ਨੇ ਪੰਦਰਾਂ ਵੀਹ ਸਾਲ ਤੋਂ ਜਿਹੜਾ ਸਾਡੇ ਕਰਕੇ ਬਾਰਾਂ ਹਜ਼ਾਰ ਰੁਪਏ ਏਕੜ ਆਇਆ, ਪਹਿਲਾਂ ਕਿਉਂ ਨਹੀਂ ਲਿਆ?
ਹੂੰ।
ਫਿਰ ਉਹਦਾ ਜ਼ਿੰਮੇਵਾਰ ਕੌਣ ਹੈ ਜਿਹੜਾ ਮਾਫੀਆ ਖਾ ਰਿਹਾ ਬਾਰਾਂ ਹਜ਼ਾਰ ਰੁਪਏ? ਮੈਂ ਤਾਂ ਪੱਚੀ ਤੀਹ ਹਜ਼ਾਰ ਰੁਪਏ ਹੋਣਾ ਚਾਹੀਦਾ ਘੱਟੋ ਘੱਟ।
ਕਮੇਟੀ ਮਾ ਹੈਗੀ ਆ।
ਫਿਰ ਕਮੇਟੀ ਦੀ ਜ਼ਿੰਮੇਵਾਰੀ ਹੈ, ਕਮੇਟੀ ਕਾਰਨ, ਕਸਟੋਡੀਅਨ ਕਮੇਟੀ ਕਾਰਨ ਜਿਹੜੇ ਅਸਲ ਪੀੜਤ ਲੋਕ ਹੈ ਜਾਂ ਸਰਕਾਰ ਹੈ ਜਾਂ ਖਜ਼ਾਨੇ ਦੇ ਪੈਸਾ ਜਾਣਾ ਸੀ ਬਾਰਾਂ ਹਜ਼ਾਰ ਰੁਪਏ ਸਾਲਾਨਾ, ਉਹਨਾਂ ਕਰਕੇ ਨਹੀਂ ਆਇਆ।
ਤੇ ਪਰ ਲੋਕ ਕਹਿਣਗੇ ਵੀ ਸਤਨਾਮ ਸਿੰਘ ਦਾਊ ਨੇ ਪੈਸਾ ਨਹੀਂ ਲਾਇਆ, ਇਹਦੀ ਕੀ ਮਜਬੂਰੀ ਆ? ਇਹ ਕਿਉਂ ਮਤਲਬ ਗੋਲਡਨ ਫੋਰੈਸਟ ਵਾਲੇ ਮਾਮਲੇ 'ਚ ਕੁੱਦਿਆ?
ਨਹੀਂ, ਹੁਣ ਹੁਣ ਅਸੀਂ ਵੀ ਕੁੱਤੀ ਚੋਰਾਂ ਨਾਲ ਜੀ, ਅਸੀਂ ਆਮ ਲੋਕ ਹੈ। ਜੇ ਸਾਡੇ ਕੋਲ ਲੋਕ ਉਮੀਦ ਰੱਖਦੇ ਆ ਕਿ ਇਹਨੂੰ ਮਾੜੀ ਮੋਟੀ ਅਕਲੇ ਸ਼ਿਕਾਇਤ ਕਰ ਸਕਦੇ ਆ, ਰੌਲਾ ਪਾ ਸਕਦੇ ਆ, ਸ਼ਿਕਾਇਤਾਂ ਲਿਖ ਸਕਦੇ ਆ।
ਤੁਹਾਡੇ ਕੋਲ ਕੁਝ ਪਿੰਡਾਂ ਵਾਲੇ ਆਏ ਸੀ ਨਾ ਜਿਹੜੇ ਜਿਨ੍ਹਾਂ ਨੂੰ ਲੱਗਦਾ ਕਿ ਕਬਜ਼ੇ ਨਹੀਂ ਹੋਣੇ ਚਾਹੀਦੇ।
ਹਾਂ, ਬਹੁਤ ਸਾਰੇ ਪਿੰਡਾਂ ਵਾਲੇ, ਹਾਂ, ਜਿਹੜੀਆਂ ਉੱਥੇ ਦੇ ਪੰਚਾਇਤਾਂ ਐ ਤੇ ਸਾਬਕਾ ਪੰਚਾਇਤਾਂ ਵੀ ਆਪਣੇ ਸੰਪਰਕ 'ਚ ਹੈ, ਉਹਨਾਂ ਕਰਕੇ ਅਸੀਂ ਲੜਦੇ ਨਹੀਂ। ਇੰਨੀ ਜਾਣਕਾਰੀ ਸਾਡੇ ਕੋਲ ਕਿੱਥੋਂ ਆਉਣੀ ਹੈ? ਉਹ ਵਿਚਾਰੇ ਵੀਡੀਓ ਬਣਾ ਕੇ ਭੇਜਦੇ ਨੇ ਕਿ ਸਤਨਾਮ ਸਿੰਘ ਦਾ ਫਸਲ ਵੱਢ ਲਈ ਹੈ।
ਓਕੇ।
ਇਹ ਵੀ ਹੋਇਆ ਪਿਛਲੇ ਪੰਦਰਾਂ ਸਾਲ 'ਚ। ਉਹੀ ਲੋਕ ਜਿਹੜੇ ਪਿੰਡਾਂ ਵਾਲੇ ਸਾਡੇ ਕੋਲ ਪਹੁੰਚੇ ਸੀ, ਉਹ ਸ਼ਿਕਾਇਤ ਕਰਦੇ ਕਿ ਡੀਸੀ ਸਾਹਿਬ ਆਹ ਫਸਲ ਦੇਖ ਲਓ, ਤੁਹਾਡੀ ਜ਼ਮੀਨ 'ਚ ਖੜੀ ਹੈ, ਪੰਜਾਬ ਸਰਕਾਰ ਦੀ ਰੈਵਨਿਊ ਕਾਰਡ ਪੰਜਾਬ ਸਰਕਾਰ ਮਾਲਕ ਹੈ, ਇਹ ਜ਼ਮੀਨ ਨੂੰ, ਇਹ ਫਸਲ ਨੂੰ ਕਬਜ਼ੇ 'ਚ ਲੈ ਲਓ।
ਤੇ ਜੇਕਰ
ਰਾਤੋਂ ਰਾਤ ਰਾਤੋਂ ਰਾਤ ਪਰਚਾ ਦਰਜ ਹੋ ਜਾਣਾ ਕਿ ਰਾਤ ਨੂੰ ਕੋਈ ਫਸਲ ਚੋਰੀ ਕਰਕੇ ਲੈ ਗਿਆ।
ਅੱਛਾ,
ਕੀ ਕੋਈ ਚੋਰ ਬਾਈ ਸੌ ਕਿੱਲੇ 'ਚ ਰਾਤੋਂ ਰਾਤ ਫਸਲ ਚੋਰੀ ਕਰ ਲੇਗਾ?
ਓਕੇ।
ਚੋਰ ਕੌਣ ਆ ਫਿਰ? ਡੀਸੀ।
ਹੂੰ।
ਚੋਰ ਕੌਣ ਆ ਫਿਰ? ਤਹਿਸੀਲਦਾਰ। ਚੋਰ ਕੌਣ ਆ ਫਿਰ? ਐਸਡੀਐਮ। ਚੋਰ ਕੌਣ ਆ ਫਿਰ? ਸਾਰੇ ਪਟਵਾਰੀ। ਵੀ ਰਾਤੋਂ ਰਾਤ ਚੋਰੀ ਹੋ ਗਈ ਜੀ, ਐਫ ਆਈ ਆਰ ਦਰਜ ਹੋ ਗਈ, ਬਸ ਅਣਪਛਾਤਿਆਂ ਤੇ।
ਅੱਛਾ,
ਫਿਰ ਅਸੀਂ ਕਹਿੰਦੇ ਯਾਰ ਉਹ ਇੱਥੇ ਮਾਈਨਿੰਗ ਹੋ ਰਹੀ ਹੈ ਸਨੌਲੀ ਪਿੰਡ 'ਚ, ਆ ਦੇਖੋ ਤਾਂ ਡੀਸੀ ਸਾਹਿਬ, ਦੇਖੋ ਤਾਂ ਐਸਐਚਓ ਸਾਹਿਬ। ਫਿਰ ਉਹ ਕਹਿੰਦੇ ਵੀ ਨਾ, ਸਾਨੂੰ ਤਾਂ ਲੱਭੇ ਨਹੀਂ। ਅਸੀਂ ਰਾਤ ਨੂੰ ਭੇਡਾਂ ਬੱਕਰੀਆਂ ਵਾਲੇ ਨਾਲ ਸੈਟਿੰਗ ਕੀਤੀ ਵੀ ਜਦੋਂ ਕੋਈ ਮਾਈਨਿੰਗ ਹੁੰਦੀ ਸਾਨੂੰ ਦੱਸੋ। ਸਨੌਲੀ ਪਿੰਡ 'ਚ ਰਾਤ ਨੂੰ ਅਸੀਂ ਡੇਰਾਬੱਸੀ ਕੋਲੇ, ਜੀਰਕਪੁਰ ਵਾਲੇ, ਹਾਂ, ਅਸੀਂ ਰਾਤ ਨੂੰ ਇੱਕ ਡੇਢ ਵਜੇ ਜੇਸੀਬੀ ਮਸ਼ੀਨਾਂ ਤੇ ਪੋਕਲੇਨ ਮਸ਼ੀਨਾਂ ਤੇ ਟਿੱਪਰ ਪੁਲਿਸ ਦੇ ਹੱਥ 'ਚ ਲਵਾਏ।
ਇੱਕ ਥਾਂ ਤੇ ਕਤਲ ਵੀ ਹੋ ਗਿਆ ਸੀਗਾ।
ਅਸੀਂ ਬੱਲੇ ਰਾਤ ਨੂੰ ਮੁਬਾਰਕਾਂ ਦੇ ਕੇ ਪੈ ਗਏ ਵੀ ਪਹਿਲੀ ਵਾਰ ਐਕਸ਼ਨ ਹੋ ਗਿਆ। ਸਵੇਰੇ ਅਸੀਂ ਥਾਣੇ ਗਏ, ਮੈਂ ਖੁਦ ਗਿਆ ਜੀਰਕਪੁਰ ਥਾਣੇ।
ਹੂੰ।
ਕਹਿੰਦੇ ਜੀ ਉਦੋਂ ਕੈਪਟਨ ਸਰਕਾਰ ਸੀਗੀ, ਵੀ ਮਹਿਲਾਂ 'ਚੋਂ ਫੋਨ ਆ ਗਏ ਜੀ, ਉਹ ਛੱਡ ਦਿੱਤੀ ਅਸੀਂ।
ਅੱਛਾ, ਉੱਪਰ ਤੱਕ ਸੈਟਿੰਗ ਹੈ।
ਠੀਕ ਹੈ, ਇਹ ਕੁਝ ਹੁੰਦਾ ਰਿਹਾ। ਹੁਣ ਹੁਣ ਮੈਨੂੰ ਸ਼ਿਕਾਇਤ ਕਿਉਂ ਕਰਨੀ ਪਈ ਜੱਜਾਂ ਦੇ ਜੱਜਾਂ ਖਿਲਾਫ? ਜਿਹੜੀ ਪਿਛਲੀ ਫਸਲ ਦੇ ਵਿੱਚ ਬਾਰਾਂ ਹਜ਼ਾਰ ਰੁਪਏ ਦਾ ਹੋਇਆ ਸੀ, ਪਹਿਲੀ ਗੱਲ ਤਾਂ ਉਹਦੇ ਫਿਰ ਪਰਚਾ ਬਣਦਾ ਵੀ ਤੂੰ ਜ਼ਮੀਨ ਖਾਲੀ ਕਿਉਂ ਨਹੀਂ ਕੀਤੀ। ਉਹਨੇ ਚੈੱਕ ਬਾਉਂਸ ਹੋ ਗਏ ਬਹੁਤਿਆਂ ਦੇ, ਕਈ ਨੇ ਜੱਜਾਂ ਨੇ ਵੀ ਬੇਵਕੂਫ ਬਣਾਤਾ, ਚੈੱਕ ਚੈੱਕ ਦੇਤੇ, ਬਾਉਂਸ ਕਰਾਤੇ, ਹੋਰਾਂ ਦੇ ਖਾਤੇ ਦੇਤੇ, ਉਹਨਾਂ ਖਿਲਾਫ ਲੀਗਲ ਐਕਸ਼ਨ ਤਾਂ ਲਿਆ ਨਹੀਂ।
ਅੱਛਾ
ਹੁਣ ਫੇਰ ਅਸੀਂ ਕਿਹਾ ਵੀ ਹੁਣ ਫੇਰ ਫਸਲ ਬੀਜ ਲਈ, ਰੋਕਿਆ ਨਹੀਂ ਇਹਨਾਂ ਨੇ। ਹੁਣ ਅਸੀਂ ਕਿਹਾ ਫਸਲ ਵੱਢਣ ਦਾ ਟਾਈਮ ਹੋ ਗਿਆ, ਫਿਰ ਕੁਝ ਨਹੀਂ ਕੀਤਾ। ਹੁਣ ਅੰਦਰੋਂ ਕਦੀ ਗੱਲ ਚੱਲਦੀ ਹੈ ਜਿਹੜੀ ਸਾਡੇ ਧਿਆਨ 'ਚ ਨਹੀਂ ਵੀ ਚਾਰ ਹਜ਼ਾਰ ਰੁਪਏ ਨਾਲ ਸੈਟਿੰਗ ਹੁੰਦੀ, ਫਿਰ ਚੱਲਦੀ ਹੈ। ਫਿਰ ਮੈਂ ਤਾਂ ਡਿਟੇਲ ਦੇ ਵਿੱਚ ਮੈਂ ਆਪਣੇ ਵੱਲੋਂ, ਇਹ ਮੇਰੇ ਵੱਲੋਂ ਇੱਕ ਹੋਰ ਸਾਡੇ ਜੁਝਾਰੂ ਨੇ ਜਿਹੜੇ ਸਾਥੀ ਆ ਉਹਨਾਂ ਪਿੰਡਾਂ ਦੇ, ਇਹ ਕੋਈ ਲਗਭਗ ਪੰਦਰਾਂ ਵੀਹ ਦਿਨ ਹੋ ਗਏ।
ਅੱਛਾ, ਪਰ ਉਹ ਕੁਛ ਬਣ ਤੇ ਕਦੋਂ ਕੀਤੀ ਹੈ ਸ਼ਿਕਾਇਤ ਇਹ? ਉਹਦਾ ਕੋਈ ਆਇਆ ਰਿਪਲਾਈ?
ਨਹੀਂ, ਹਲੇ ਕੋਈ ਨਹੀਂ ਆਇਆ, ਸੁਪਰੀਮ ਕੋਰਟ ਜਾਨੀ ਛੇਤੀ ਨਹੀਂ ਆਉਂਦਾ, ਪਰ ਹੋ ਵੀ ਜਾਂਦਾ ਕਈ ਵਾਰੀ। ਫਿਰ ਅਸੀਂ ਲਿਖਿਆ, ਮੈਂ ਲਿਖਿਆ ਕਿ ਜਿਹੜੀ ਕਸਟੋਡੀਅਨ ਕਮੇਟੀ ਹੈ ਇਹ ਕਾਬਲੀਅਤ ਨਹੀਂ ਰੱਖਦੀ ਜ਼ਮੀਨ ਦੀ ਸਾਂਭ ਸੰਭਾਲ ਕਰਨ ਦੀ, ਬਦਲੋ ਇਹਨਾਂ ਨੂੰ।
ਇਹਨੂੰ ਬਦਲੋ। ਓਕੇ।
ਦੂਜਾ ਮੈਂ ਇਹ ਵੀ ਲਿਖਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਨੂੰ ਤਾਂ ਪੈਸਾ ਜਾਂਦਾ, ਲੋਕਾਂ 'ਚ ਚਰਚਾ ਹੈ ਕਿ ਜੱਜਾਂ ਨੂੰ ਵੀ ਜਾਂਦਾ, ਵੀ ਸਾਡੀ ਜੁਡੀਸ਼ਰੀ ਦੀ ਬਦਨਾਮੀ ਹੁੰਦੀ ਹੈ, ਇਹਨਾਂ ਨੂੰ ਬਦਲੋ ਤੇ ਇਹਨਾਂ ਦੇ ਖਿਲਾਫ ਐਕਸ਼ਨ ਲਓ।
ਹੂੰ। ਓਕੇ।
ਇਹ ਮੈਂ ਚਿੱਠੀ ਲਿਖੀ ਹੈ ਸੁਪਰੀਮ ਕੋਰਟ ਨੂੰ, ਕੇਸ ਪਟੀਸ਼ਨ ਵੀ ਭੇਜੀ ਹੈ। ਤੇ ਜੀ
ਪਰ ਵੈਸੇ ਤਾਂ ਇਹ ਸਤਨਾਮ ਸਿੰਘ ਸਰਕਾਰਾਂ ਦਾ ਕੰਮ ਹੁੰਦਾ ਹੈ, ਲੋਕਲ ਪ੍ਰਸ਼ਾਸਨ ਦਾ ਹੁੰਦਾ ਜਾਂ ਫਿਰ ਉਸ ਮੰਤਰਾਲੇ ਦਾ ਕੰਮ ਹੁੰਦਾ ਹੈ।
ਜੀ ਜੀ ਜੀ
ਇੰਨੀ ਮਹਿੰਗੀ ਜ਼ਮੀਨ ਹੈ, ਇਹ 'ਤੇ ਕੁਛ ਨਾ ਕੁਛ ਬਣਾ ਸਕਦੀ ਹੈ ਸਰਕਾਰ।
ਸਰ, ਬਾਈ ਸੌ ਕਿੱਲੇ ਜ਼ਮੀਨ ਜੇ ਦੋ ਹਜ਼ਾਰ ਏਕੜ ਵੀ ਹੋਏ, ਪੰਜ ਕਰੋੜ ਦਾ ਏਕੜ ਐਵਰੇਜ ਹੈ, ਕੋਈ ਦਸ ਕਰੋੜ ਦਾ ਏਕੜ ਵੀ ਹੈ ਸੜਕ ਦੇ ਨੇੜੇ ਨੈਸ਼ਨਲ ਹਾਈਵੇ ਤੇ, ਪਿੱਛੇ ਜਾ ਕੇ ਤਿੰਨ ਕਰੋੜ ਦਾ ਵੀ ਹੈ।
ਹੂੰ।
ਜੇ ਪੰਜ ਕਰੋੜ ਦਾ ਵੀ ਹੋਏ, ਦਸ ਹਜ਼ਾਰ ਕਰੋੜ ਦੀ ਜ਼ਮੀਨ ਹੈ ਡੇਰਾਬੱਸੀ ਹਲਕੇ 'ਚ। ਫਿਰ ਡੇਰਾਬੱਸੀ ਹਲਕੇ ਦਸ ਹਜ਼ਾਰ ਕਰੋੜ ਦੀ ਜ਼ਮੀਨ ਭਾਵੇਂ ਲੋਕਾਂ ਦੀ ਭਾਵੇਂ ਸਰਕਾਰ ਦੀ, ਉਹਦੀ ਸਾਂਭ ਸੰਭਾਲ ਤਾਂ ਅਫਸਰਾਂ ਨੇ ਕਰਨੀ ਹੈ, ਜੱਜਾਂ ਨੇ ਕਰਨੀ ਹੈ। ਫਿਰ ਜਦੋਂ ਉਹ ਨਕਾਰਾ ਹੋ ਗਿਆ, ਸਾਡੇ ਵਰਗਿਆਂ ਤੋਂ ਬੋਲਣਾ ਪੈਂਦਾ।
ਠੀਕ ਹੈ, ਧੰਨਵਾਦ।
ਜੀ ਜੀ।
ਸੋ ਇਹ ਸਨ ਸਤਨਾਮ ਸਿੰਘ ਦਾਊ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਗੋਲਡਨ ਫੋਰੈਸਟ ਦੀ ਜਿਹੜੀ ਜ਼ਮੀਨ ਹੈ ਉਹਦੇ ਉੱਤੇ ਜਿਹੜੇ ਅਫਸਰ ਨੇ ਉਹੀ ਨਜਾਇਜ਼ ਕਬਜ਼ੇ ਕਰਵਾ ਰਹੇ ਨੇ ਤੇ ਹੋ ਸਕਦਾ ਹੈ ਮੋਟੀ ਮਲਾਈ ਛਕਦੇ ਹੋਣ। ਹੁਣ ਜਦੋਂ ਜੱਜਾਂ ਵਾਲੀ ਕਮੇਟੀ ਦੀ ਜਿਹੜੀ ਸ਼ਿਕਾਇਤ ਹੋਈ ਆ, ਫਿਰ ਦੇਖਦੇ ਹਾਂ ਕਿ ਇਸ ਮਾਮਲੇ ਤੇ ਸਰਕਾਰ ਕੀ ਕਰੇਗੀ ਤੇ ਸੁਪਰੀਮ ਕੋਰਟ ਸ਼ਿਕਾਇਤ ਦੇ ਆਧਾਰ ਤੇ ਕੀ ਆਦੇਸ਼ ਜਾਰੀ ਕਰੇਗੀ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸ ਐਸ ਨਗਰ, ਮੋਹਾਲੀ।